Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਜਿੱਥੇ ਹਿੰਦੁਸਤਾਨ ਇਸ ਟਾਈਮ ਦੇ ਉੱਤੇ ਇੱਕ ਸੰਕਟ ਦੀ ਘੜੀ ਦੇ ਵਿੱਚੋਂ ਆਪਣਾ ਦੇਸ਼ ਗੁਜ਼ਰ ਰਿਹਾ ਹੈ ਤੇ ਪੰਜਾਬ ਪੰਜਾਬ ਦੇ ਵਿੱਚ, ਸਾਰੇ ਦੇਸ਼ ਦੇ ਵਿੱਚ ਬਲੈਕ ਆਊਟ ਕੀਤਾ ਜਾ ਰਿਹਾ ਹੈ। ਇਸ ਬਲੈਕ ਆਊਟ ਦਾ ਫਾਇਦਾ ਜੋ ਹੈ ਉਹ ਚੋਰ ਲੈ ਰਹੇ ਨੇ, ਚੋਰਾਂ ਨੂੰ ਮੌਜਾਂ ਲੱਗੀਆਂ ਰਹੀਆਂ। ਇੱਕ ਮਾਮਲਾ ਆਇਆ ਹੈ ਬਠਿੰਡਾ ਜ਼ਿਲ੍ਹੇ ਦੇ ਪਿੰਡ ਝੁੰਬਾ ਦੇ ਵਿੱਚ, ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਉੱਥੇ ਚੋਰਾਂ ਨੇ ਬਲੈਕ ਬਲੈਕ ਆਊਟ ਦਾ ਜਿਹੜਾ ਲਾਹਾ ਲੈਂਦਾ ਹੋਇਆ ਖੇਤਾਂ ਦੇ ਵਿੱਚੋਂ ਟਰਾਂਸਫਰ ਚੋਰੀ ਕਰਕੇ ਉਹਨਾਂ ਦੇ ਵਿੱਚੋਂ ਤਾਂਬਾ ਕੱਢਿਆ ਗਿਆ। ਲਗਾਤਾਰ ਦੋ ਦਿਨ ਬਲੈਕ ਆਊਟ ਰਿਹਾ ਤੇ ਦੋਨੋਂ ਦਿਨ ਹੀ ਪਿੰਡ ਝੁੰਬਾ ਦੇ ਵਿੱਚ ਜਿਹੜਾ ਬਲ- ਚੋਰਾਂ ਦੇ ਵੱਲੋਂ ਇੱਕ ਟਰਾਂਸਫਰ ਉਤਾਰ ਕੇ ਉੱਥੇ ਚੋਰੀ ਕੀਤੀ ਹੈ। ਦੇਖਦੇ ਆ ਪੂਰਾ ਮਾਮਲਾ, ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਜਾਣਕਾਰੀ, ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦੇਖਦੇ ਰਹੋ Punjabiyat Di Awaaz।
ਮੇਰਾ ਨਾਮ ਸਿਮਰਜੀਤ ਸਿੰਘ, ਪਿੰਡ ਝੁੰਬਾ ਦਾ ਵਾਸੀ ਹਾਂ, ਜੋ ਕਿ ਦੋ ਦਿਨਾਂ ਤੋਂ ਸਾਡੇ ਪਿੰਡ ਵਿੱਚ ਮੋਟਰਾਂ ਦੀਆਂ ਜੋ ਟਰਾਂਸਫਾਰਮ ਨੇ ਲਗਾਤਾਰ ਲਹਿ ਰਹੇ ਨੇ। ਕੱਲ੍ਹ ਸਾਡੇ ਨਾਲ ਹੀ ਘਰਾਂ ਦੇ ਨੇੜੇ ਟਰਾਂਸਫਾਰਮ ਲਾਹਿਆ ਗਿਆ। ਕੱਲ੍ਹ ਤੋਂ ਬਾਅਦ ਅੱਜ ਦੂਸਰੇ ਦਿਨ ਹੀ ਸਾਡੇ ਦੂਸਰੀ ਮੋਟਰ ਤੋਂ ਟਰਾਂਸਫਾਰਮ ਲਾਹਿਆ ਗਿਆ, ਜੋ ਕਿ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ, ਨਾ ਕੋਈ ਇਹਨਾਂ 'ਤੇ ਜੋ ਚੋਰ ਆ ਇਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਜੋ ਇੱਦਾਂ ਦੇ ਕੰਮ ਕਰਦੇ ਨੇ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ। ਜੇਕਰ ਪ੍ਰਸ਼ਾਸਨ ਨਹੀਂ ਇਸ ਵੱਲ ਧਿਆਨ ਦੇਵੇਗਾ ਤਾਂ ਸਾਨੂੰ ਇਸ ਪ੍ਰਤੀ ਕੋਈ ਐਕਸ਼ਨ ਲੈਣਾ ਪਊਗਾ। ਧੰਨਵਾਦ।
ਮੇਰਾ ਨਾਂ ਜਗਸੀਰ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਕਮੇਟੀ ਮੈਂਬਰ। ਝੁੰਬੇ ਪਿੰਡ 'ਚ ਅੱਜ ਖੜ੍ਹੇ ਹਾਂ ਖੇਤਾਂ 'ਚ। ਇੱਕ ਪਾਸੇ ਤਾਂ ਜੰਗ ਦਾ ਮਾਹੌਲ ਬਣਿਆ ਹੋਇਆ ਤੇ ਦੂਜੇ ਪਾਸੇ ਚੋਰਾਂ ਨੂੰ ਜਿਹੜੀ ਮੌਜ ਬਣੀ ਹੋਈ ਆ। ਕੱਲ੍ਹ ਵੀ ਝੁੰਬੇ ਪਿੰਡ ਤੋਂ ਟਰਾਂਸਫਾਰਮ 'ਚੋਂ ਤਾਂਬਾ ਕੱਢਿਆ ਤੇ ਅੱਜ ਵੀ ਤਾਂਬਾ ਕੱਢਿਆ, ਤੇ ਜਿਹਦੇ 'ਚ ਗਰੀਬ ਕਿਸਾਨ ਆ। ਤਾਂ ਜੇ ਚੋਰੀਆਂ ਲਗਾਤਾਰ ਭਗਵੰਤ ਮਾਨ ਦੀ ਸਰਕਾਰ 'ਚ ਲਗਾਤਾਰ ਨਿੱਤ ਚੋਰੀਆਂ ਹੋ ਰਹੀਆਂ, ਟਰਾਂਸਫਾਰਮ ਲਹਿ ਰਹੇ ਆ, ਕਿਤੇ ਤਾਰਾਂ ਲਹਿੰਦੀਆਂ ਵੱਡੀ ਪੱਧਰ ਤੇ। ਪ੍ਰਸ਼ਾਸਨ ਨੂੰ ਕਈ ਵਾਰੀ ਫੜ ਕੇ ਹੀ ਫੜਾਤੇ ਤੇ ਉਹ 'ਤੇ ਕੋਈ ਸਖਤ ਕਾਰਵਾਈ ਨਹੀਂ ਕੀਤੀ ਜਾਂਦੀ। ਜਿਹੜਾ ਚੋਰਾਂ ਦੇ ਹੌਸਲੇ ਆ ਜਿਹੜੇ ਬੁਲੰਦ ਦਿਨੋਂ ਦਿਨ ਹੁੰਦੇ ਜਾਂਦੇ ਆ, ਕ੍ਰਾਈਮ ਵੱਧਦਾ ਜਾਂਦਾ।
ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਜੋ ਗਰੀਬ ਕਿਸਾਨਾਂ ਦਾ ਲਗਾਤਾਰ ਮੋਟਰਾਂ ਦੀਆਂ ਤਾਰਾਂ, ਕਿਤੇ ਸੋਲਰਾਂ ਦੇ ਡੱਬੇ ਲਹਿੰਦੇ ਆ, ਕਿਤੇ ਟਰਾਂਸਫਾਰਮਾਂ ਚੋਂ ਤਾਂਬਾ ਕੱਢਿਆ ਜਾਂਦਾ, ਤਾਂ ਕਰਕੇ ਇਹ ਬੇਨਤੀ ਕਰਦੇ ਆ ਇਹਨਾਂ ਚੋਰਾਂ ਤੇ ਭਗਵੰਤ ਮਾਨ ਦੀ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਨੱਥ ਪਾਵੇ, ਜਿਹੜਾ ਦਿਨੋਂ ਦਿਨ ਨਕੀਆ ਕ੍ਰਾਈਮ ਆ ਜਿਹੜਾ ਵਧੀ ਜਾਂਦਾ, ਤੇ ਸਖਤ ਧਾਰਾਵਾਂ ਲਾ ਕੇ ਉਹਨਾਂ ਨੂੰ ਜੇਲ੍ਹਾਂ 'ਚ ਭੇਜਿਆ ਜਾਵੇ, ਤਾਂ ਕਰਕੇ ਕਿਸਾਨ ਵੀਰਾਂ ਨੂੰ ਜਿਹੜੀ ਰਾਹਤ ਮਿਲ ਜੇ। ਅਸੀਂ ਦੂਰੀ ਵਾਰ ਫੇਰ ਬੇਨਤੀ ਕਰਦੇ ਹਾਂ ਆਨੰਦਗੜ੍ਹ ਦੇ ਐਸ ਐਚ ਓ ਸਾਹਿਬ ਨੂੰ, ਜੋ ਸਾਡੀਆਂ ਝੁੰਬੇ ਪਿੰਡ 'ਚ ਜਾਂ ਨੇੜੇ ਨੇੜੇ ਪਿੰਡਾਂ 'ਚ ਇੱਕ ਗਰੋਹ ਬਣਿਆ ਹੋਇਆ, ਜੋ ਲਗਾਤਾਰ ਮੋਟਰਾਂ ਦੀਆਂ, ਸੋਲਰ ਦੀਆਂ ਤਾਰਾਂ, ਉਹਨਾਂ ਦੀਆਂ ਪਲੇਟਾਂ, ਡੱਬੇ ਤੇ ਟਰਾਂਸਫਾਰਮ ਲਗਾਤਾਰ ਤਾਂਬਾ ਕੱਢਿਆ ਜਾ ਰਿਹਾ। ਕਿਸਾਨ ਇੱਕ ਵਾਰੀ ਮਸਾਂ ਟਰਾਂਸਫਾਰਮ ਲੈ ਕੇ ਆਉਂਦਾ ਕਿਤੇ, ਤਨ ਕੀ ਆ ਤਾਰਾਂ ਵੀ ਬਹੁਤ ਮਹਿੰਗੀਆਂ ਕੇਬਲਾਂ ਜਿਹੜੀਆਂ। ਤੇ ਆਨੰਦਗੜ੍ਹ ਦੀ ਪੁਲਿਸ ਨੂੰ ਬੇਨਤੀ ਕਰਦੇ ਆ ਜੋ ਇਹਨਾਂ ਤੇ ਸਖਤ ਧਾਰਾਵਾਂ ਲਾ ਕੇ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ, ਤੇ ਨਹੀਂ ਸਾਨੂੰ ਮਜਬੂਰਨ ਕੋਈ ਐਕਸ਼ਨ ਉਹ ਜਾਣਾ ਕਰਨਾ ਪਵੇ ਜਿਹਦੇ 'ਚ ਮਤਲਬ ਟਕਰਾਅ ਆਵੇ, ਤਾਂ ਸਾਡੀ ਮਜਬੂਰੀ ਬਣੂਗੀ ਫਿਰ। ਜੇ ਲਗਾਤਾਰ ਐ ਕਿਸਾਨਾਂ ਦੀ ਲੁੱਟ, ਪਹਿਲਾਂ ਹੀ ਕਿਸਾਨ ਤਾਂ ਪਹਿਲਾਂ ਹੀ ਮੂੰਹ ਖੁਦ ਹੀ ਮਨ ਤੇ ਖੜਾ, ਜੇ ਲੁੱਟ ਐ ਹੁੰਦੀ ਰਹੀ ਤਾਂ ਕਿੱਥੋਂ ਕਿਸਾਨ ਬਹਾਲ ਹੋਊਗਾ? ਇੰਨਾ ਕਹਿੰਦੇ ਹੋਏ ਆਨੰਦਗੜ੍ਹ ਦੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਇਹਨਾਂ ਦੇ ਚੋਰਾਂ ਤੇ ਸਖਤ ਕਾਰਵਾਈ ਕੀਤੀ ਜਾਵੇ, ਜਿਹੜਾ ਗਾਂਹ ਨੂੰ ਉਹਨਾਂ ਦਾ ਮਨੋਬਲ ਨਾ ਵਧੇ।